Welcome to my new vlog. ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਵਿੱਚ। ਤੇ ਅੱਜ ਆਪਾਂ ਆਏ ਹਾਂ ਤਖਤ ਸ਼੍ਰੀ ਦਮਦਮਾ ਸਾਹਿਬ ਵਿਸਾਖੀ ਦੇ ਮਹੀਨੇ ਤੇ ਵਿਸਾਖੀ ਦੀਆਂ ਸਾਡੇ ਵੱਲੋਂ ਬਹੁਤ ਬਹੁਤ ਸਾਰਿਆਂ ਨੂੰ ਸ਼ੁਭ ਕਾਮਨਾਵਾਂ। ਤੇ ਇਹ ਆਪਾਂ ਚੱਲ ਰਹੇ ਹਾਂ ਰੋਡ ਦੇ ਉੱਪਰ। ਆਹ ਉੱਪਰ ਲਿਖਿਆ ਪਿਆ ਮੀਰੀ ਪੀਰੀ ਵਿਸਾਖੀ ਕਾਨਫਰੰਸ, ਯਾਨੀ ਕਿ ਲੀਡਰਾਂ ਦੀਆਂ ਇੱਥੇ ਰੈਲੀਆਂ ਵਗੈਰਾ ਹੋ ਰਹੀਆਂ ਸਨ। ਤੇ ਇਸ ਪਾਸੇ ਆਈਸਕ੍ਰੀਮ ਵਾਲੇ ਆਈਸਕ੍ਰੀਮ ਦੇ ਰਹੇ ਸੀ। ਉਹ ਸਾਹਮਣੇ ਬਿਲਕੁਲ ਦਰਬਾਰ ਹਾਲ ਦਿਸ ਰਿਹਾ ਸੀ, ਜਿਸ ਦੇ ਵਿੱਚ ਲੰਗਰ ਲੱਗਿਆ ਹੋਇਆ ਸੀ। ਇਸ ਤਰਫ ਮੇਲੇ ਵਗੈਰਾ ਲੱਗੇ ਹੋਏ ਸਨ। ਤੇ ਅਸੀਂ ਗਏ ਝੂਲਾ ਗਰਾਊਂਡ ਦੇ ਵਿੱਚ, ਜਿੱਥੇ ਕਿ ਬੱਚਿਆਂ ਦੀਆਂ ਬਹੁਤ ਸਾਰੀ ਭੀੜ ਸੀ। ਅਲੱਗ-ਅਲੱਗ ਤਰ੍ਹਾਂ ਦੇ ਝੂਲੇ ਵਗੈਰਾ ਚੱਲ ਰਹੇ ਸੀ। ਬਾਜ਼ਾਰ ਨੂੰ ਕ੍ਰਾਸ ਕਰਦੇ ਹੋਏ ਅਸੀਂ ਪਹੁੰਚ ਗਏ, ਜਿੱਥੇ ਕਿ ਹਰ ਤਰ੍ਹਾਂ ਦੇ ਬੱਚਿਆਂ ਦੀਆਂ ਖੇਡਣ ਵਾਲੀਆਂ, ਜਿਸ ਤਰ੍ਹਾਂ ਕਿ ਝੂਲੇ ਵਗੈਰਾ, ਬੱਚਿਆਂ ਦਾ ਬਹੁਤ ਮਨ ਹੁੰਦਾ, ਉਹ ਚੱਲੀ ਜਾਂਦੇ ਸਨ। ਤੇ ਇਸੇ ਹੀ ਤਰਫ ਉਹ ਸਾਹਮਣੇ ਜੋ ਤੁਸੀਂ ਦੇਖ ਰਹੇ ਹੋ ਮਿੱਕੀ ਮਾਊਸ, ਚਡੋਲ ਵਗੈਰਾ ਤੇ ਆਦਿ ਹੋਰ ਬਹੁਤ ਸਾਰੇ ਝੂਲੇ ਸਨ। ਉਸੇ ਤਰ੍ਹਾਂ ਹੀ ਇੱਧਰ ਪਿੱਛੇ ਆਪਣੇ ਸੰਗਤ ਆ ਰਹੀ ਸੀ, ਕੋਈ ਆਪਦੇ ਬੱਚਿਆਂ ਨੂੰ ਘੁਮਾ ਰਿਹਾ ਸੀਗਾ। ਤੇ ਉਹ ਸਾਹਮਣੇ ਤੁਸੀਂ ਦੇਖ ਰਹੇ ਹੋ ਕਿੰਨਾ ਮਨਮੋਹਕ ਝੂਲਾ ਚੱਲ ਰਿਹਾ ਹੈ। ਇਸ ਵੀਡੀਓ ਦੇ ਆਪਾਂ ਅੱਗੇ ਤੁਹਾਨੂੰ ਦੱਸਾਂਗੇ ਵਿਸਾਖੀ ਦਾ ਇਤਿਹਾਸ ਤੇ ਸਿੱਖ ਖਾਲਸਾ ਪੰਥ ਦੀ ਸਾਜਨਾ ਤੋਂ ਲੈ ਕੇ ਉਸ ਦੀ ਰਹਿਤ ਮਰਿਆਦਾ ਦੇ ਵਿੱਚ ਰਹਿਣਾ ਕਿਸ ਤਰ੍ਹਾਂ ਹੈ, ਉਹ ਸਾਰਾ ਕੁਝ ਆਪਾਂ ਤੁਹਾਨੂੰ ਅੱਜ ਦੀ ਇਸ ਵੀਡੀਓ ਦੇ ਵਿੱਚ ਦੱਸਾਂਗੇ, ਅੱਜ ਦੇ ਬਲੌਗ ਦੇ ਵਿੱਚ। ਜੇ ਕਿਸੇ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬਰ ਨਹੀਂ ਕੀਤਾ ਤੇ ਉਹ ਇੱਕ ਵਾਰ YouTube ਦੇ ਉੱਪਰ ਸਫਰ ਸਿੰਘ ਭਰ ਕੇ ਸਬਸਕ੍ਰਾਈਬਰ ਜ਼ਰੂਰ ਕਰੇ ਤੇ Facebook ਦੇ ਉੱਪਰ ਵੀ ਆਪਣਾ ਇਸੇ ਹੀ ਨਾਮ ਦੇ ਉੱਪਰ ਚੈਨਲ ਆ, ਤੁਸੀਂ ਰਿਸਰਚ ਕਰ ਸਕਦੇ ਹੋ। ਤਾਂ ਆ ਸਾਹਮਣੇ ਦੇਖੋ, ਇੱਕ ਟ੍ਰੇਨ ਵਾਲਾ ਝੂਲਾ ਵਗੈਰਾ ਚੱਲ ਰਿਹਾ ਸੀਗਾ। ਤੇ ਆ ਨਾਲ ਹੀ ਮੈਨੂੰ ਕਈ ਪਬਲਿਕ ਵਗੈਰਾ ਪੁੱਛਣ ਲੱਗ ਗਏ ਵੀ ਤੁਹਾਡੇ ਚੈਨਲ ਦਾ ਭਾਈ ਸਾਹਿਬ ਨੇਮ ਕੀ ਹੈ? ਤੇ ਮੈਂ ਉਹਨਾਂ ਨੂੰ ਦੱਸਿਆ ਵੀ ਮੇਰੇ ਚੈਨਲ ਦਾ ਨਾਮ ਹੈ ਸਫਰ ਸਿੰਘ, ਜਿਸ ਦੇ ਉਹਨਾਂ ਨੇ ਤੁਰੰਤ ਪੈ ਰਿਸਰਚ। ਤੇ ਇਹ ਭਾਈ ਸਾਹਿਬ ਮੇਰੇ ਕੋਲੇ ਆ ਕੇ ਕਹਿੰਦੇ, ਮੇਰੀ ਵੀਡੀਓ ਤੁਸੀਂ ਦੁਬਾਰੇ ਬਣਾਓ ਤੇ ਮੈਂ ਅੱਗੇ ਚੱਲ ਰਿਹਾ। ਮੈਂ ਕਿਹਾ ਕੋਈ ਗੱਲ ਨਹੀਂ ਭਾਜੀ, ਤੁਹਾਡੀ ਵੀਡੀਓ ਜ਼ਰੂਰ ਲਵਾਂਗੇ ਆਪਾਂ ਵੀਡੀਓ ਦੇ ਵਿੱਚ। ਤੇ ਨਾਲ ਹੀ ਨਾਲ ਹੁਣ ਅਸੀਂ ਆ ਗਏ ਹਾਂ ਦਰਬਾਰ ਸਾਹਿਬ ਵਾਲੀ ਸਾਈਡ। ਇੱਥੇ ਬਹੁਤ ਸੋਹਣੇ ਅਸਤਰ ਸ਼ਸਤਰ, ਯਾਨੀ ਕਿ ਕਿਰਪਾਨਾਂ, ਦਮਾਲੇ, ਸਰੋਪਾ ਸਾਹਿਬ ਤੇ ਹਜੂਰੀਆ ਮਿਲ ਰਹੇ ਸਨ। ਦੇਖੋ, ਬਹੁਤ ਦੂਰੋਂ ਕੋਈ ਕਾਰਾਂ ਤੇ, ਕੋਈ ਪੈਦਲ, ਬੱਸਾਂ, ਗੱਡੀਆਂ ਤੇ, ਇਹ ਜਿਸ ਤਰ੍ਹਾਂ ਵੀ ਸੰਗਤ ਨੇੜੇ ਤੇੜੇ ਦੀ, ਦੂਰ ਦੀ ਪਹੁੰਚ ਸਕਦੀ ਸੀ, ਉਸੇ ਤਰ੍ਹਾਂ ਹੀ ਪਹੁੰਚੀ। ਤੇ ਆ ਨਾਲ ਹੀ ਦੀਵਾਨ ਹਾਲ। ਤੇ ਹੁਣ ਆਪਾਂ ਪਹੁੰਚ ਗਏ ਹਾਂ ਜੋੜਾ ਘਰ ਦੇ ਅੰਦਰ। ਸਭ ਤੋਂ ਪਹਿਲਾਂ ਆਪਾਂ ਇੱਥੇ ਆਪਣੇ ਜੁੱਤੇ, ਯਾਨੀ ਕਿ ਚੱਪਲਾਂ ਵਗੈਰਾ, ਬੂਟ ਜਮ੍ਹਾਂ ਕਰਵਾਏ, ਕਿਉਂਕਿ ਇਹ ਇਸ ਸਥਾਨ ਦੇ ਉੱਪਰ ਜ਼ਰੂਰੀ ਸੀ। ਤੇ ਆਹ ਸਾਹਮਣੇ ਤੁਸੀਂ ਦੇਖ ਰਹੇ ਹੋ ਜੋ ਜੋੜਾ ਘਰ ਦੇ ਨਾਲ ਹੀ ਲੰਗਰ ਚੱਲੀ ਜਾ ਰਿਹਾ ਸੀ, ਜਿਸ ਦੇ ਵਿੱਚ ਬਹੁਤ ਸਾਰੀ ਭੀੜ ਸੀ ਤੇ ਸੇਵਾਦਾਰ ਸੇਵਾਦਾਰਨੀਆਂ ਸੇਵਾ ਕਰ ਰਹੇ ਸਨ, ਕੁਝ ਸਬਜ਼ੀਆਂ ਵਗੈਰਾ ਕੱਟ ਰਹੇ ਸਨ ਤੇ ਕੁਝ ਲੰਗਰ ਪਾਣੀ ਛਕਾ ਰਹੇ ਸਨ। ਤੇ ਹੁਣ ਆਪਾਂ ਚੱਲ ਪਏ ਹਾਂ ਤਖਤ ਸ਼੍ਰੀ ਦਮਦਮਾ ਸਾਹਿਬ ਨੂੰ, ਯਾਨੀ ਕਿ ਉਸ ਸਥਾਨ ਦੇ ਉੱਪਰ ਜਿੱਥੇ ਗੁਰੂ ਸਾਹਿਬ ਜੀ ਪੰਜ ਤਖਤਾਂ ਦੇ ਵਿੱਚੋਂ ਇੱਕ ਤਖਤ, ਉਹ ਤੁਸੀਂ ਬਿਲਕੁਲ ਵੀਡੀਓ ਦੇ ਸਾਹਮਣੇ ਵਾਲੇ ਤਰਫ ਦੇਖ ਰਹੇ ਹੋਗੇ ਕਿ ਉਹ ਹੈ ਤਖਤ ਸ਼੍ਰੀ ਦਮਦਮਾ ਸਾਹਿਬ। ਤੇ ਆਸੇ-ਪਾਸੇ ਬਾਜ਼ਾਰ ਦੀ ਤੁਹਾਨੂੰ ਰੌਣਕ ਦੱਸੋ ਕਿਸ ਤਰ੍ਹਾਂ ਲੱਗੀ। ਤੇ ਆਹ ਸਾਹਮਣੇ ਦੇਖ ਰਹੇ ਹੋ, ਉਸ ਦੇ ਵਿੱਚ ਬਾਦਲ ਸਾਹਿਬ ਦੀ ਰੈਲੀ ਦਾ ਇੱਕ ਬਹੁਤ ਵੱਡਾ ਇਕੱਠ ਸੀ। ਤੇ ਇਸੇ ਤਰ੍ਹਾਂ ਹੀ ਉਹ ਜੋ ਸਾਹਮਣੇ ਬਿਲਡਿੰਗ ਦੇਖ ਰਹੇ ਹੋ, ਉਹ ਹੈ ਰਿਹਾਇਸ਼ੀ ਬਿਲਡਿੰਗ, ਜਿਸ ਦੇ ਵਿੱਚ ਜੇ ਤੁਸੀਂ ਇਸ ਸਥਾਨ ਤੇ ਆਓ ਤੇ ਉਹ ਸਾਹਮਣੇ ਜੋ ਕਿ ਬਿਲਡਿੰਗ ਦੇਖ ਰਹੇ ਹੋ, ਉਸ ਦੇ ਵਿੱਚ ਕਮਰਾ ਵਗੈਰਾ ਤੁਹਾਨੂੰ ਮਿਲ ਸਕਦਾ। ਤੇ ਇਹ ਜਿਹੜਾ ਬਿਲਕੁਲ ਸਾਹਮਣੇ ਦੇਖ ਰਹੇ ਹੋ, ਇਹ ਹੈਗਾ ਗੇਟ, ਯਾਨੀ ਕਿ ਉਹ ਐਂਟਰੀ ਪੁਆਇੰਟ ਜਿੱਥੋਂ ਤੁਸੀਂ ਲੰਘ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਦਰਸ਼ਨ ਕਰੋਗੇ। ਇਹ ਤਖਤ ਸ੍ਰੀ ਦਮਦਮਾ ਸਾਹਿਬ ਉਹ ਪਵਿੱਤਰ ਧਰਤੀ ਹੈ ਜਿੱਥੇ ਆ ਕੇ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਅਨੇਕਾਂ ਹੀ ਕੌਤਕ ਰਚੇ। ਤੇ ਇਸੇ ਹੀ ਸਥਾਨ ਤੋਂ ਜਦੋਂ ਬਾਬਾ ਦੀਪ ਸਿੰਘ ਜੀ ਨੂੰ ਪਤਾ ਚੱਲਿਆ ਸੀ ਕਿ ਜ਼ਾਲਮਾਂ ਨੇ ਹਰਿਮੰਦਰ ਸਾਹਿਬ ਦੇ ਸਰੋਵਰ ਦੀ ਬੇਅਦਬੀ ਕਰੀ ਆ, ਤੇ ਇਸੇ ਹੀ ਸਥਾਨ ਤੋਂ ਉਹ ਬਾਬਾ ਦੀਪ ਸਿੰਘ ਜੀ ਭਗਤੀ ਕਰਦੇ ਹੋਏ ਇਹ ਕੁਝ ਨਿਹੰਗ ਸਿੰਘ ਫੌਜਾਂ ਨੂੰ ਨਾਲ ਲੈ ਕੇ ਚੱਲ ਪਏ ਸਨ। ਤੇ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਅੱਗੇ ਹੋ ਸਕਿਆ ਤਾਂ ਇਸ ਵੀਡੀਓ ਦੇ ਵਿੱਚ ਜਾਂ ਅਗਲੀ ਵੀਡੀਓ ਦੇ ਵਿੱਚ ਬਾਬਾ ਦੀਪ ਸਿੰਘ ਦੀ ਨਿਹੰਗ ਸਿੰਘ ਛਾਉਣੀ ਤੇ ਉਹ ਖੂਹ, ਜਿਸ ਖੂਹ ਦੇ ਵਿੱਚੋਂ ਬਾਬਾ ਦੀਪ ਸਿੰਘ ਜੀ ਸੰਗਤਾਂ ਨੂੰ ਜਲ ਛਕਾਇਆ ਕਰਦੇ ਸਨ ਤੇ ਖੁਦ ਜਲ ਛਕਿਆ ਕਰਦੇ ਸਨ, ਉਸ ਸਥਾਨ ਦੀ ਵੀਡੀਓ ਵੀ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ, ਜਿਹਨੂੰ ਕਿ ਅੱਜ ਕੱਲ੍ਹ ਨਿਹੰਗ ਸਿੰਘਾਂ ਦੀ ਛਾਉਣੀ ਵੀ ਕਿਹਾ ਜਾਂਦਾ ਹੈ ਤੇ ਪ੍ਰਮੁੱਖ ਹੈੱਡਕੁਆਟਰ ਵੀ ਹੈ। ਤੇ ਸਾਹਮਣੇ ਮੈਂ ਜ਼ੂਮ ਕਰਿਆ ਉਹ ਬਾਈ ਕੁਝ ਫੋਟੋ ਨਿਸ਼ਾਨ ਸਾਹਿਬ ਦੇਖ ਰਹੇ ਹੋ। ਤੇ ਆਹ ਤੁਹਾਨੂੰ ਜ਼ੂਮ ਕਰਕੇ ਅਸੀਂ ਤਖਤ ਸ਼੍ਰੀ ਦਮਦਮਾ ਸਾਹਿਬ ਦਿਖਾ ਰਹੇ ਹਾਂ।
ਤੇ ਇਸ ਸਥਾਨ ਦੇ ਕਰੋ ਦਰਸ਼ਨ। ਜਿਨ੍ਹਾਂ ਜਿਨ੍ਹਾਂ ਨੂੰ ਦਰਸ਼ਨ ਹੋਏ ਤੇ ਕਮੈਂਟ ਦੇ ਵਿੱਚ ਜ਼ਰੂਰ ਵਾਹਿਗੁਰੂ ਜੀ ਲਿਖਿਓ ਇੱਕ ਵਾਰ, ਤਾਂ ਕਿ ਸਾਨੂੰ ਪਤਾ ਲੱਗ ਸਕੇ ਕਿ ਸਾਡੀ ਵੀਡੀਓ ਤੋਂ ਕਿੰਨੇ ਲੋਕਾਂ ਨੂੰ ਅੱਜ ਘਰ ਬੈਠੇ ਤਖਤ ਸ਼੍ਰੀ ਦਮਦਮਾ ਸਾਹਿਬ ਦੇ ਦਰਸ਼ਨ ਹੋ ਰਹੇ ਆ। ਤੇ ਹੁਣ ਆਪਾਂ ਚੱਲ ਰਹੇ ਸੀ ਅੱਗੇ ਕੱਲ੍ਹ ਨੂੰ, ਤੇ ਆਪਾਂ ਨੂੰ ਕੁਛ ਆਪਣੇ ਫੋਲੋਅਰ ਵੀ ਮਿਲੇ, ਜਿਹੜੇ ਕਿ ਆਪਾਂ ਨੂੰ ਚੱਲਦੀ ਵੀਡੀਓ ਦੇ ਵਿੱਚ ਕੁਝ ਮਜ਼ਾਕ ਵਗੈਰਾ ਕਰ ਰਹੇ ਸੀ। ਤੇ ਤੁਸੀਂ ਆਪ ਹੀ ਦੇਖ ਰਹੇ ਹੋਗੇ ਕਿ ਕਿੰਨੀ ਸੰਗਤ, ਯਾਨੀ ਕਿ ਪਬਲਿਕ ਉਸ ਦਰਬਾਰ ਸਾਹਿਬ ਤੇ ਨਤਮਸਤਕ ਹੋਣ ਵਾਸਤੇ ਆਈ ਹੈ। ਤੇ ਇਸ ਤਰਫ ਜਦੋਂ ਆਪਾਂ ਦੇਖਿਆ ਤਾਂ ਦੋ ਗੁਬਾਰੇ ਬਹੁਤ ਵੱਡੇ ਵੱਡੇ ਲੈ ਕੇ ਖੜ੍ਹਾ ਹੋਇਆ ਸੀ, ਕਿਉਂਕਿ ਇਹਨਾਂ ਦਾ ਕੰਮ ਆ ਵੇਚਣਾ, ਇਹਨਾਂ ਦੀ ਵੀ ਇੱਥੋਂ ਰੋਜੀ ਰੋਟੀ ਚੱਲਦੀ ਹੈ। ਸਭ ਦਾ ਆਪੋ ਆਪਣਾ ਰੁਜ਼ਗਾਰ ਹੁੰਦਾ ਗਾ। ਤੇ ਇਸੇ ਤਰ੍ਹਾਂ ਪਬਲਿਕ ਵਗੈਰਾ ਬਹੁਤ ਜ਼ਿਆਦਾ ਆ ਰਹੀ ਸੀਗੀ ਤੇ ਕਾਫੀ ਲੰਬੀਆਂ ਕਤਾਰਾਂ ਦੇ ਵਿੱਚ ਖੜ੍ਹੇ ਹੋਏ ਸਨ ਭਗਤ ਸੇਵਾ ਕਰਦੇ ਹੋਏ। ਸੇਵਾਦਾਰ ਉਹਨਾਂ ਨੂੰ ਲਾਈਨਾਂ ਵਿੱਚ ਗਰਮੀ ਦੇ ਕਾਰਨ ਜਲ ਛਕਾ ਰਹੇ ਸਨ, ਯਾਨੀ ਕਿ ਪਾਣੀ ਪਿਆ ਰਹੇ ਸਨ। ਤੇ ਕਾਫੀ ਸਮੇਂ ਤੋਂ ਬਾਅਦ ਅਸੀਂ ਦਰਸ਼ਨ ਕੀਤੇ, ਕਿਉਂਕਿ ਅੱਜ ਕੱਲ੍ਹ ਗੁਰੂ ਘਰਾਂ ਦੇ ਵਿੱਚ ਵੀਡੀਓ ਬਣਾਉਣੀ ਅਲਾਉਡ ਨਹੀਂ ਹੈ, ਤੇ ਇਸ ਕਰਕੇ ਆਪਾਂ ਵੀਡੀਓ ਵਗੈਰਾ ਕੈਪਚਰ ਨਹੀਂ ਕਰੀ। ਤੇ ਜੇ ਕੋਈ ਸਾਡੇ ਤੋਂ ਗਲਤੀ ਫਲਤੀ ਹੋਈ ਤਾਂ ਮਾਫ ਕਰਿਓ। ਤੇ ਆਪਾਂ ਤੁਹਾਨੂੰ ਦੱਸਾਂਗੇ ਇਸ ਵਿਸਾਖੀ ਦਾ ਪੂਰਾ ਇਤਿਹਾਸ ਤੇ ਖਾਲਸਾ ਸਿਰਜਣਾ ਦਿਵਸ ਦੀ ਵੀ ਪੂਰੀ ਜਾਣਕਾਰੀ ਆਪਾਂ ਤੁਹਾਨੂੰ ਦੇਵਾਂਗੇ ਆਪਣੀ ਅੱਜ ਦੀ ਵੀਡੀਓ ਦੇ ਵਿੱਚ। ਬਣੇ ਰਹੋ, ਤੁਸੀਂ ਜੁੜੇ ਰਹੋ ਆਪਣੀ ਇਸ ਵੀਡੀਓ ਦੇ ਵਿੱਚ। ਤੇ ਇਸੇ ਹੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਹੋਰ ਇੱਕ ਇਤਿਹਾਸ ਦੱਸਾਂਗੇ, ਜੋ ਕਿ ਵਿਸਾਖੀ ਦੇ ਨਾਲ ਵੀ ਬਹੁਤ ਜੁੜਿਆ ਹੋਇਆ ਹੈ। ਤੇ ਆਓ। ਵਿਸਾਖ ਮਹੀਨੇ ਦੀ ਪਹਿਲੀ ਤਰੀਕ ਨੂੰ ਲੱਗਣ ਵਾਲੇ ਮੇਲੇ ਨੂੰ ਵਿਸਾਖੀ ਕਹਿੰਦੇ ਹਨ। ਵਿਸਾਖੀ ਦੇ ਤਿਉਹਾਰ ਮੇਲੇ ਨੂੰ ਕਈ ਕਾਰਨਾਂ ਕਰਕੇ ਪਵਿੱਤਰ ਮੰਨਿਆ ਜਾਂਦਾ ਹੈ। ਪਹਿਲੇ ਸਮਿਆਂ ਵਿੱਚ ਥੋੜ੍ਹੀ ਥੋੜ੍ਹੀ ਜ਼ਮੀਨ 'ਤੇ ਲੋਕ ਖੇਤੀ ਕਰਦੇ ਸਨ ਤੇ ਇਸ ਲਈ ਫਸਲਾਂ ਦੀ ਰਾਖੀ ਜੰਗਲੀ ਪਸ਼ੂਆਂ ਤੋਂ, ਜਾਨਵਰਾਂ ਤੋਂ ਬਚਾਉਣ ਲਈ ਉਹਨਾਂ ਫਸਲਾਂ ਦੀ ਰਾਖੀ ਕੀਤੀ ਜਾਂਦੀ ਸੀ। ਵਿਸਾਖੀ ਨੂੰ ਫਸਲਾਂ ਪੱਕ ਜਾਂਦੀਆਂ ਸਨ, ਇਸ ਲਈ ਫਸਲਾਂ ਪੱਕ ਜਾਣ 'ਤੇ ਲੋਕ ਬਹੁਤ ਖੁਸ਼ ਹੁੰਦੇ ਸਨ, ਫਸਲਾਂ ਦੀ ਵਾਢੀ ਸ਼ੁਰੂ ਕਰਦੇ ਸਨ। ਵਿਸ਼ੇਸ਼ ਤੌਰ 'ਤੇ ਵਿਸਾਖੀ ਦੀ ਵਾਢੀ ਦਾ ਮਹੱਤਵ ਕਣਕ ਦੀ ਵਾਢੀ ਲੋਕ ਸ਼ੁਰੂ ਕਰਦੇ ਹਨ।
ਲੋਕ ਖੁਸ਼ੀ ਵਿੱਚ ਨੱਚਦੇ ਸਨ, ਭੰਗੜੇ ਵੀ ਪਾਉਂਦੇ ਸਨ ਤੇ ਥਾਂ ਥਾਂ ਤੇ ਮੇਲੇ ਲੱਗਦੇ ਸਨ। ਇਸ ਤਰ੍ਹਾਂ ਵਿਸਾਖੀ ਨੂੰ ਇੱਕ ਮੌਸਮੀ ਤਿਉਹਾਰ ਤੌਰ ਤੇ ਮਨਾਇਆ ਜਾਂਦਾ ਸੀ। ਵਿਸਾਖੀ ਵਾਲੇ ਦਿਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਾਲ 1699 ਵਿੱਚ ਅਨੰਦਪੁਰ ਸਾਹਿਬ ਵਿੱਚ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ। ਪਹਿਲੇ ਪੰਜ ਪਿਆਰਿਆਂ ਨੂੰ ਅੰਮ੍ਰਿਤਪਾਨ ਕਰਵਾਇਆ ਸੀ ਅਤੇ ਫਿਰ ਉਹਨਾਂ ਪੰਜ ਪਿਆਰਿਆਂ ਤੋਂ ਆਪ ਅੰਮ੍ਰਿਤ ਛਕਿਆ ਸੀ। ਇਸ ਲਈ ਵਿਸਾਖੀ ਵਾਲੇ ਦਿਨ ਅਨੰਦਪੁਰ ਸਾਹਿਬ ਵਿੱਚ ਬਹੁਤ ਭਾਰੀ ਧਾਰਮਿਕ ਇਕੱਠ ਹੁੰਦਾ ਹੈ ਤੇ ਸੰਗਤਾਂ ਹੁੰਮ ਹੁਮਾ ਕੇ ਬਹੁਤ ਉੱਥੇ ਪਹੁੰਚਦੀਆਂ ਹਨ। ਤੇ ਉਸੇ ਹੀ ਤਰ੍ਹਾਂ ਦਮਦਮਾ ਸਾਹਿਬ Talwandi Sabo, ਕਹਿੰਦੇ ਨੇ ਇਸ ਸਥਾਨ ਦੇ ਉੱਤੇ ਗੁਰੂ ਸਾਹਿਬ ਨੇ ਦਮ ਲਿਆ ਸੀ, ਵਿੱਚ ਵੀ ਵਿਸਾਖੀ ਵਾਲੇ ਦਿਨ ਧਾਰਮਿਕ ਮੇਲਾ ਲੱਗਦਾ ਹੈ ਤੇ ਹੋਰ ਵੀ ਬਹੁਤ ਸਾਰੇ ਥਾਵਾਂ ਤੇ ਵਿਸਾਖੀ ਵਾਲੇ ਦਿਨ ਧਾਰਮਿਕ ਮੇਲੇ ਲੱਗਦੇ ਹਨ, ਦੀਵਾਨ ਲੱਗਦੇ ਹਨ, ਸਰੋਵਰਾਂ ਵਿੱਚ ਇਸ਼ਨਾਨ ਕਰਦੇ ਹਨ ਤੇ ਵਿਸਾਖੀ ਅਤੇ ਦੀਵਾਲੀ ਨੂੰ ਹੀ ਸ੍ਰੀ ਅਕਾਲ ਤਖਤ ਸਾਹਿਬ ਯਾਨੀ ਕਿ ਅੰਮ੍ਰਿਤਸਰ ਸਾਹਿਬ ਵਿੱਚ ਸਿੱਖ ਸੰਗਤਾਂ ਯਾਨੀ ਕਿ ਸਰਬੱਤ ਖਾਲਸਾ ਦੀਆਂ ਬੈਠਕਾਂ ਹੁੰਦੀਆਂ ਹਨ। ਵਿਸਾਖੀ ਵਾਲੇ ਦਿਨ ਹੀ 1801 ਵਿੱਚ ਇੱਕ ਵੱਡਾ ਦਰਬਾਰ ਵਿੱਚ ਬਾਬਾ ਸਾਹਿਬ ਸਿੰਘ ਬੇਦੀ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਮਹਾਰਾਜਾ ਦੀ ਉਪਾਧੀ ਦਿੱਤੀ ਸੀ। ਵਿਸਾਖੀ ਵਾਲੇ ਦਿਨ 13 ਅਪ੍ਰੈਲ 1919 ਨੂੰ ਅੰਮ੍ਰਿਤਸਰ ਵਿਖੇ ਜਲਿਆਂ ਵਾਲੇ ਬਾਗ ਵਿੱਚ ਜਨਰਲ ਡਾਇਰ ਨੇ ਹਜ਼ਾਰਾਂ ਨਿਰਦੋਸ਼ ਤੇ ਨਿਹੱਥੇ ਪੰਜਾਬੀਆਂ ਨੂੰ ਗੋਲੀਆਂ ਨਾਲ ਭੁੰਨ ਦਿੱਤਾ ਸੀ। ਇਸ ਸਾਕੇ ਨੇ ਸਾਰੇ ਹਿੰਦੁਸਤਾਨ ਨੂੰ ਹਲੂਣ ਕੇ ਰੱਖ ਦਿੱਤਾ ਸੀ। ਇਸ ਹੱਤਿਆਕਾਂਡ ਨੇ ਆਜ਼ਾਦੀ ਦੀ ਲੜਾਈ ਲੜੀ ਜਾਂਦੀ ਲੜਾਈ ਨੂੰ ਹੋਰ ਪ੍ਰਚੰਡ ਕੀਤਾ ਸੀ। ਇਸ ਹੱਤਿਆਕਾਂਡ ਦਾ ਬਦਲਾ ਊਧਮ ਸਿੰਘ ਸੁਨਾਮ ਨੇ ਜਨਰਲ ਡਾਇਰ ਨੂੰ ਇੰਗਲੈਂਡ ਵਿੱਚ ਗੋਲੀ ਨਾਲ ਮਾਰ ਕੇ ਲਿਆ। ਅੱਜ ਦੇ ਰਾਜਸੀ ਲੀਡਰਾਂ ਨੇ ਆਪਣੇ ਰਾਜ ਭਾਗ ਲਈ ਵਿਸਾਖੀ ਪਵਿੱਤਰ ਧਾਰਮਿਕ ਮੇਲਿਆਂ ਨੂੰ ਉਹ ਸਿਆਸੀ ਰੰਗ ਵਿੱਚ ਰੰਗ ਦਿੱਤਾ ਹੈ। ਹੁਣ ਇਹਨਾਂ ਮੇਲਿਆਂ ਤੇ ਇਕੱਠ ਤਾਂ ਬਹੁਤ ਹੁੰਦਾ ਹੈ, ਪਰ ਇਕੱਠ ਨੂੰ ਰਾਜ ਸ਼ਕਤੀਆਂ ਮਨ ਪਰਚਾਵੇ ਲਈ ਜ਼ਿਆਦਾ ਵਰਤਿਆ ਜਾਂਦਾ ਹੈ। ਇਹ ਸੀ ਵਿਸਾਖੀ ਦਾ ਇਤਿਹਾਸ।